ਨਿਜ਼ਾਮ ਨੂੰ ਕਾਗਜ਼ ਪੱਟਾਂ ਤੇ ਧਰ ਕੇ, ਉਹ ਤੈਨੂੰ ਆਵੇ ਕਿਸੇ ਦੀ ਆਈ, ਅੱਖ ਲੱਤਾਂ ਲੜ ਕੇ ਨਿਕਲੇ ਖੂਹ ਵਿੱਚੋਂ ਮਰ ਕੇ। ਦੱਸ ਵੀ ਜੋੜੀ ਵਾਲਿਆ, ਫੇ ਕੀ ਸਵਾਲ ਸਵਾਲ ਕਰਦੀ ਸੀ? ਹੱਥੀਂ ਰੋੜ ਕੇ ਨਦੀ ਦੇ ਵਿੱਚ ਬਾਬਲਾ ਤੂੰ ਹੁਣ ਮੇਰਾ ਸਾਕ ਮੰਗ। ਹੱਥੀਂ ਰੋੜ ਕੇ ਨਦੀ ਦੇ ਵਿੱਚ ਬਾਬਲਾ ਤੂੰ ਮੇਰਾ ਸਾਕ ਮੰਗ। ਵੀ ਮਾਰੇ ਪੱਟਾਂ ਤੇ, ਉਹ ਮਾਰੇ ਪੱਟਾਂ ਤੇ ਤੋੜ ਕੇ ਤੂੰ ਹੁਣ ਮੇਰਾ ਸਾਕ ਮੰਗਣਾ। ਹੱਥੀਂ ਰੋੜ ਕੇ ਨਦੀ ਦੇ ਵਿੱਚ ਬਾਬਲਾ ਤੂੰ ਹੁਣ ਮੇਰਾ ਸਾਕ ਮੰਗ। ਵੀ ਹੱਥੀਂ ਰੋੜ ਕੇ, ਹੱਥੀਂ ਰੋੜ ਕੇ ਨਦੀ ਦੇ ਵਿੱਚ ਬਾਬਲਾ ਤੂੰ ਹੁਣ ਮੇਰਾ ਸਾਕ ਮੰਗਣਾ।
ਉਹ ਪਰਾਂ ਯੰਮ ਓਏ, ਮਰੇ ਯੰਮ ਯੰਮ ਕੇ ਇੱਧਰ ਹੀ ਸੁੱਟੀ ਜਾਂਦੇ। ਉਹ ਕਿਹੜਾ ਯੰਮ?
ਸਦੀਕ ਰਾਗੀ, ਸਦੀਕ ਰਾਗੀ ਨੂੰ ਕੌਣ ਨਹੀਂ ਜਾਣਦਾ?
ਮੈਂ ਨਹੀਂ ਜਾਣਦਾ।
ਹਾਂ, ਕੋਈ ਸ਼ਾਦੀ ਵਿਆਹ, ਕੋਈ ਐਸਾ ਫੰਕਸ਼ਨ ਨਹੀਂ ਹੁੰਦਾ ਸੀ ਜਿੱਥੇ ਸਦੀਕ ਰਾਗੀ ਨੂੰ ਨਹੀਂ ਬੁਲਾਉਂਦੇ ਸੀ। ਹੁਣ ਕੋਈ ਸਾਡੇ ਸੁਣਨ ਵਾਲਾ ਨਹੀਂ ਰਿਹਾ।
ਚੰਗਾ ਰਿਹਾ।
ਹੈਂ?
ਹਾਂ,
ਮੈਂ ਕਹਿੰਦਾ ਸਦੀਕ ਰਾਗੀ ਤੋਂ ਬਗੈਰ ਧੀਆਂ ਦੇ ਡੋਲੇ ਨਹੀਂ ਸੀ ਉੱਠਦੇ।
ਕਿਉਂ, ਤੇਰੇ ਕੋਲ ਡੋਲੀ ਦਾ ਵਾਂਸ ਹੁੰਦਾ ਸੀ? ਮਰੇ ਜਾਂ ਡੋਲੀ ਦੀ ਚਾਬੀ ਸੀ ਤੇਰੇ ਕੋਲ?
ਮੈਂ ਕਹਿੰਦਾ ਵਾ ਕਿ ਸਾਨੂੰ ਇਸ ਵਕਤ ਦਾ ਗਾਣਾ ਸਿਖਾਓ ਤਾਂ ਕਿ ਸਾਡਾ ਵੀ ਰੋਜ਼ਗਾਰ ਚੱਲੇ।
ਕਿਹੜਾ ਜੀ?
ਸਾਨੂੰ ਹੁਣ ਕੋਈ ਸੁਣਨ ਵਾਲਾ ਨਹੀਂ ਰਿਹਾ। ਕੋਈ ਪੰਜਾਬੀ ਦਾ ਅੰਗ ਸਿਖਾਓ ਤਾਂ ਕਿ ਅਸੀਂ ਵੀ ਆਪਣਾ ਕਾਰੋਬਾਰ ਚਲਾ ਸਕੀਏ।
ਇਹ ਤੈਨੂੰ ਕੀ ਸਿਖਾਈਏ? ਤੇਰੇ ਕੱਪੜੇ ਦਾ ਵੇਖ ਲੱਗਦਾ ਪੀਸੀ ਦਾ ਗੇਟ ਖੋਲਦਾ ਤੂੰ। ਮਰੇ ਉਤੋਂ ਸਾਜ਼ ਵੇਖ ਲੈ, ਇਹੋ ਜਿਹੇ ਬੰਦੇ ਨੂੰ ਇਸੇ ਤਾਰ ਤੋਂ ਕਰੰਟ ਪੈ ਜਾਂਦਾ।
ਮੈਂ ਕਹਿੰਦਾ ਮੈਨੂੰ ਗਾਣਾ ਸਿਖਾਓ।
ਇਹੋ ਜਿਹੇ ਬੰਦੇ ਦੀ ਕੱਬ ਪੱਗ ਖੋਲੋ ਨਾ, ਵਿੱਚ ਸੱਪ ਬੈਠਾ ਹੁੰਦਾ।
ਮੈਂ ਕਹਿੰਦਾ ਗਾਣਾ ਸਿਖਾਓ ਸਾਨੂੰ ਕੋਈ ਤਾਂ ਕਿ ਸਾਡਾ ਵੀ ਰੋਜ਼ਗਾਰ ਚੱਲੇ।
ਲੇਕਿਨ ਸਾਡਾ ਗਾਣਾ ਬੜਾ ਮੁਸ਼ਕਿਲ ਆ ਪੁੱਤਰੇ, ਬਹਿ ਕੇ ਗਾਉਣ ਵਾਲਾ।
ਸਾਡਾ ਗਾਣਾ ਮਰਦ ਗਾਣਾ ਹਿੱਕ ਦੇ ਜ਼ੋਰ ਨਾਲ ਗਾਉਂਦੇ, ਅਸੀਂ ਖੜ ਕੇ ਗਾਵਾਂਗੇ।
ਮਰੇ ਤੁਹਾਡਾ ਮਰਦ ਗਾਣਾ, ਸਾਡੇ ਗਾਣੇ ਨੇ ਅੱਡੀ ਵਾਲੀ ਜੁੱਤੀ ਪਾਈ ਹੈ ਜਾਂ ਸਾਡੇ ਗਾਣੇ ਨੇ ਸੁ- ਸੁਰਖੀ ਲਾਈ ਹੈ? ਹੈਂ?
ਨਹੀਂ, ਸਾਨੂੰ ਇਸ ਵਕਤ ਦਾ ਗਾਣਾ ਸਿਖਾਓ। ਸਾਨੂੰ ਦੱਸੋ ਤੁਹਾਡੇ ਕੀ ਅਸੂਲ ਹੁੰਦੇ ਆ।
ਸਾਡਾ ਜੀ ਹਜ਼ਾਰ ਰੁਪਈਆ ਫੀਸ ਹੋਊ ਡੇਲੀ, ਸਿਖਾ ਦਿੰਦੇ ਤੁਹਾਨੂੰ।
ਹਾਂਜੀ, ਸਿੱਧੀ
ਉੱਤੋਂ ਸਾਜ਼ ਵੇਖ, ਆ ਸਾਜ਼ ਦਿਖਾਉਣਾ, ਆ ਸਾਜ਼ ਵੇਖ ਲਓ, ਭਾਵੇਂ ਵਜਾ ਲਓ, ਜਦੋਂ ਕੰਮ ਨਾ ਚੱਲੇ ਚ ਗੂਗਲ ਦੀ ਧੂਣੀ ਦਿਓ ਦੁਕਾਨਾਂ 'ਚ ਜਾ ਕੇ। ਫੇਟੇ ਮੂੰਹ, ਇਹ ਤੇ ਇਹਦੀ ਸਾਲਗਿਰਹ, ਇਹਨੇ ਹਾਰ ਲਾਏ ਇਹਨੂੰ।
ਇੱਕ ਥਾਰਾ ਸਾਡਾ ਸਕਾਫਤੀ ਸਿੰਗਰ ਆ, ਇਹ ਸਕਾਫਤੀ ਸਾਡਾ ਸਾਜ਼ ਆ।
ਅੱਛਾ ਜੀ, ਹਜ਼ਾਰ ਰੁਪਈਆ ਰੋਜ਼ ਲੱਗੂ ਤੁਹਾਨੂੰ, ਗਾਣਾ ਸਿਖਾ ਦਿਆਂਗੇ ਜੀ।
ਹਾਂਜੀ, ਸਦੀਕ ਰਾਗੀ ਨੂੰ ਨਾ ਤਾਂ ਰਾਗਾਂ ਦੀ ਕਮੀ ਆ, ਨਾ ਪੈਸਿਆਂ ਦੀ ਕਮੀ ਆ।
ਨਹੀਂ, ਸਿਰਫ ਗੈਰਤ ਦੀ ਕਮੀ ਹੈ ਜਾਂ ਮੇਰਾ ਖਿਆਲ ਹੈ ਕੈਲਸ਼ੀਅਮ ਦੀ ਕਮੀ ਹੈ।
ਕਿੰਨੀ ਫੀਸ ਆ ਤੁਹਾਡੀ ਦੱਸੋ?
ਹਜ਼ਾਰ ਰੁਪਈਆ ਰੋਜ਼।
ਹਜ਼ਾਰ ਰੁਪਈਆ ਰੋਜ਼?
ਹਾਂਜੀ,
ਮੈਂ ਕਿ ਨਿਹਾਰੀ ਖਾਣ ਆਉਣਾ ਉਰੇ?
ਹਜ਼ਾਰ ਰੁਪਈਆ ਰੋਜ਼ ਲੱਗਣਾ ਜੀ।
ਹਜ਼ਾਰ ਰੁਪਈਆ ਰੋਜ਼। ਆ ਲਓ ਚੱਕੋ, ਆ ਚੱਕੋ ਹਜ਼ਾਰ ਰੁਪਈਆ ਦਾ, ਛੇਤੀ ਸਿਖਾਓ ਬਈ।
ਦੁਰ ਫਿੜੇ ਮੂੰਹ, ਉਸਤਾਦਾਂ ਨੂੰ ਇੰਜ ਦੇਈਦਾ? ਤੂੰ ਤਾਂ ਇੰਜ ਸੁੱਟਣ ਦਿਆ, ਮੈਂ ਮਹਿਕ ਮਲਕ ਕੋ ਗਾਣਾ ਸਿੱਖਣਾ ਹੈ। ਇਹਦਾ ਨਜ਼ਰ ਦਈਦੀ ਹੁੰਦੀ ਇੰਜ ਕਰਕੇ।
ਨਜ਼ਰ ਤੇਰੀ ਘੱਟ ਆ, ਕਿਤੇ ਚੈੱਕ ਕਰਾ।
ਬਹੁਤ ਅੱਛੀ। ਮੈਂ ਕਿਹਾ ਲੈ ਡੈਡੀ ਖਾਂ ਬੈਠੇ, ਇਹਨੂੰ ਘਰ ਲੈ ਜਾ, ਸਾਧਣੀ ਨੂੰ ਕਹਿ ਅੱਜ ਕਰੇਲੇ ਗੋਸ਼ਤ ਪਕਾ ਲੈ। ਤੇ ਕਰੇਲੇ ਪੁੱਤ ਛੋਟੇ ਲਿਆਈ ਤੂੰ, ਪਹਿਲੇ ਏਡੇ ਏਡੇ ਲੈ ਆ, ਵਿੱਚ ਊਂਠ ਦਾ ਗੋਸ਼ਤ ਪਾਉਣਾ ਪਿਆ ਫੇਰ ਭਰੇ ਆ।
ਦੇਖੋ ਜੀ, ਮੈਂ ਤੁਹਾਨੂੰ ਹਜ਼ਾਰ ਦੇਤਾ, ਮੇਰੇ ਭਾਲੋ ਜ਼ਹਿਰ ਵਾਲੇ ਕਰੇਲੇ ਪਕਾ ਲਓ।
ਤੁਹਾਡੇ ਵਾਸਤੇ?
ਹਾਂ ਜੀ।
ਸਾਡਾ ਮੂੰਹ ਹੀ ਜ਼ਹਿਰ ਵਰਗਾ। ਇਹੋ ਜਿਹੀ ਸ਼ਕਲ ਦੇ ਬੰਦੇ ਨੂੰ ਡਾਕਟਰ ਕਹਿੰਦਾ ਤੂੰ ਸੇਬ ਨਹੀਂ ਖਾਣੇ। ਹਾਂਜੀ, ਸਿੱਖਣਾ ਗਾਣਾ ਚਾਹੁੰਦੇ ਹੋ?
ਹਾਂ ਜੀ, ਗਾਣਾ ਸਿਖਾਓ ਜੀ।
ਲਓ ਜੀ, ਸਿਖਾ ਦਿੰਦੇ ਆ।
ਇਧਰੋਂ ਰੌਲਾ ਮੁੱਕਦਾ।
ਬਹਿ ਜਾਓ ਭਾਜੀ, ਬਹਿ ਜਾਓ।
ਇੱਧਰ ਵੱਖੀਆਂ ਵੋਟਾਂ ਪੈਣ ਲੱਗ।